ਸੋ ਸਾਧ ਸੰਗਤ, ਉਹਨਾਂ ਦੀ ਕਿਰਪਾ ਦ੍ਰਿਸ਼ਟੀ, ਉਹਨਾਂ ਦੀ ਮਿਹਰ ਅੱਜ ਵੀ ਇੱਥੇ ਵਰਸ ਰਹੀ ਹੈ। ਮਾਨੋ ਅੱਜ ਵੀ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਇੱਥੇ ਵਿਰਾਜਮਾਨ ਨੇ। ਧੰਨ ਧੰਨ ਸੰਤ ਬਾਬਾ ਮਾਨ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਇਕੱਠੇ ਤੁਰੇ ਸੀਗੇ, ਉਹ ਸਾਨੂੰ ਪਹਿਲਾਂ ਛੱਡ ਕੇ ਚਲੇ ਗਏ, ਉਹਨਾਂ ਦਾ ਸਮਾਂ ਆ ਗਿਆ ਸੀਗਾ। ਸੋ ਸਾਧ ਸੰਗਤ ਜੀ, ਉਹਨਾਂ ਨੇ ਲੱਖਾਂ ਪ੍ਰਾਣੀਆਂ ਨੂੰ ਰੱਬ ਨਾਲ ਜੋੜਿਆ। ਅੱਜ ਦੇਖ ਰਹੇ ਹਾਂ ਕਿੰਨੀਆਂ ਸੰਗਤਾਂ ਉਹਨਾਂ ਦੇ ਪਿਆਰ ਵਿੱਚ ਭਿੱਜ ਰਹੀਆਂ ਨੇ। ਕੋਈ ਐਸਾ ਪ੍ਰਾਣੀ ਨਹੀਂ ਜਿਹਦੇ ਅੱਖ ਵਿੱਚ ਹੰਝੂ ਨਹੀਂ ਹੈ। ਹਰ ਇੱਕ ਉਹਨਾਂ ਦੀ ਯਾਦ ਵਿੱਚ ਆ ਕੇ ਇੱਥੇ ਨਾਮ ਸਿਮਰਨ ਦਾ ਆਨੰਦ ਮਾਣ ਰਹੇ ਹਨ। ਸੋ ਸਾਧ ਸੰਗਤ, ਭਜਨ ਕਰਿਆ ਕਰੋ, ਸਿਮਰਨ ਕਰਿਆ ਕਰੋ। ਬਾਬਾ ਜੀ ਦੇ ਜੀਵਨ ਬਾਰੇ ਕੁਛ ਵਿਚਾਰ ਆਪ ਜੀ ਦੇ ਅੱਗੇ ਕਰਨੇ ਹਾਂ। ਬਾਬਾ ਜੀ ਜਿਸ ਵਕਤ ਕਾਲਜ ਵਿੱਚ ਪੜ੍ਹਦੇ ਸੀਗੇ, ਉਹ ਰਾਤ ਨੂੰ ਤਕਰੀਬਨ ਗਿਆਰਾਂ ਕੁ ਵਜੇ ਆਰਾਮ ਕਰਦੇ ਸੀਗੇ। ਮੈਨੂੰ ਕਹਿੰਦੇ ਵੀ ਇੱਕ ਵਜੇ ਉਠਾ ਦਿਆ ਕਰੋ। ਅਸੀਂ ਇੱਕ ਵਜੇ ਉਠਾ ਦੇਣਾ, ਉਹਨਾਂ ਨੇ ਇਸ਼ਨਾਨ ਕਰਕੇ ਡੇਢ ਕੁ ਦੋ ਵਜੇ ਦੇ ਕਰੀਬ ਬੈਠ ਜਾਣਾ। ਸਾਢੇ ਚਾਰ ਪੰਜ ਘੰਟੇ ਦੀ ਉਹਨਾਂ ਦੀ ਸਮਾਧੀ ਹੁੰਦੀ ਸੀ ਰੋਜ਼ ਦੀ। ਅਸੀਂ ਰੋਜ਼ ਵੇਖਦੇ ਹੁੰਦੇ ਸੀਗੇ, ਇਕੱਠੇ ਪਟਿਆਲੇ ਇੱਕੋ ਘਰ ਵਿੱਚ ਰਹਿਣਾ। ਉਸ ਤੋਂ ਬਾਅਦ ਕਹਿਣਾ ਵੀ ਹੁਣ ਚਾਹ ਬਣਾ ਲਾ। ਚਾਹ ਪੀ ਕੇ ਫਿਰ ਅਸੀਂ ਸੈਰ ਕਰਨ ਚਲੇ ਜਾਣਾ। ਉਸ ਤੋਂ ਬਾਅਦ ਇਸ਼ਨਾਨ ਕਰਕੇ ਬਾਬਾ ਜੀ ਨੇ ਕਾਲਜ ਚਲੇ ਜਾਣਾ, ਅਸੀਂ ਦੁਕਾਨ 'ਤੇ ਚਲੇ ਜਾਣਾ। ਕਾਲਜ 'ਚੋਂ ਇੱਕ ਦਿਨ ਮੈਨੂੰ ਲਾਂਭਾ ਆਇਆ ਕਿ ਬਾਬਾ ਜੀ ਤਾਂ ਪਿ- ਸਭ ਤੋਂ ਪਿੱਛੇ ਜਾ ਕੇ ਬਹਿੰਦੇ ਨੇ, ਅੱਖਾਂ ਮੀਚ ਕੇ ਬੈਠੇ ਹੁੰਦੇ ਨੇ। ਮੈਂ ਮੈਂ ਪੁੱਛਿਆ, ਮੈਂ ਬਾਬਾ ਜੀ ਦੱਸੋ ਕੀ ਗੱਲ ਹੈ ਵੀਰ ਜੀ? ਕਹਿੰਦੇ ਜੋ ਕੁਛ ਪਰਮੇਸ਼ ਪ੍ਰੋਫੈਸਰ ਨੇ ਪੜ੍ਹਾਉਣਾ ਹੁੰਦਾ ਹੈ, ਉਹ ਅਸੀਂ ਪਹਿਲਾਂ ਹੀ ਪੜ੍ਹ ਕੇ ਚਲੇ ਜਾਂਦੇ ਹਾਂ। ਸੋ ਉਹਨਾਂ ਦਾ ਉੱਥੇ ਵੀ ਉਹ ਆਪਣਾ ਬੈਠ ਕੇ ਸੀਟ ਦੇ ਉੱਪਰ ਉਸ ਵਕਤ ਵੀ ਉੱਥੇ ਸੁਖਮਨੀ ਸਾਹਿਬ ਦੇ ਪਾਠ ਕਰਦੇ ਰਹਿੰਦੇ ਸੀਗੇ। ਹਰ ਰੋਜ਼ ਸਵੇਰੇ ਸ- ਉੱਠ ਜਾ ਕੇ ਕਾਲਜ ਜਾਣ ਤੋਂ ਪਹਿਲਾਂ ਬਾਬਾ ਜੀ ਦੂਖਨਿਵਾਰਨ ਸਾਹਿਬ ਚੱਲ ਮੱਥਾ ਟੇਕਣਾ ਰੋਜ਼ ਦਾ ਨਿਤਨੇਮ ਸੀ। ਦੂਖਨਿਵਾਰਨ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਉਹ ਕਾਲਜ ਜਾਂਦੇ। ਉਸ ਤੋਂ ਬਾਅਦ ਹਰ ਇੱਕ ਮਹੀਨੇ ਬਾਅਦ ਰਾੜਾ ਸਾਹਿਬ ਸਾਈਕਲ 'ਤੇ ਜਾਣਾ। ਘੱਟੋ ਘੱਟ ਇਕੱਤੀ ਖੰਡ ਇਕੱਤੀ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਦੇ ਸੀਗੇ। ਰਾਤ ਨੂੰ, ਦਿਨੇ ਰਾਤ ਉਹਨਾਂ ਦਾ ਇਹ ਨਿਤਨੇਮ ਸੀ। ਕਦੀ ਕਦੀ ਰਾਤ ਨੂੰ ਬਾਰਾਂ ਕੁ ਵਜੇ ਮੜੀਆਂ ਵਿੱਚ ਚਲੇ ਜਾਣਾ, ਮੈਨੂੰ ਵੀ ਨਾਲ ਲੈ ਜਾਣਾ। ਮੈਂ ਕਿਹਾ ਬਾਬਾ ਜੀ ਇਹ ਕੀ? ਕਹਿੰਦੇ ਭਾਈ ਆਪਾਂ ਇੱਥੇ ਹੀ ਆਉਣਾ ਹੈ, ਸੰਸਾਰ ਦੇ ਮਨੁੱਖਾ ਤਨ ਮਿਲਿਆ ਹੈ, ਜਿੰਨਾ ਸਮਾਂ ਆਪਾਂ ਜ਼ਿੰਦਗੀ ਦਾ ਭਜਨ ਕਰ ਲਾਂਗੇ, ਨਾਮ ਜਪ ਲਾਂਗੇ, ਉਹੀ ਲੇਖੇ ਆ। ਜਦੋਂ ਸਮਾਂ ਆਇਆ, ਬਾਬਾ ਜੀ ਦੇ ਪੇਪਰ ਹੋ ਗਏ। ਮੈਂ ਕਿਹਾ ਬਾਬਾ ਜੀ ਤੁਸੀਂ ਥਰਡ ਡਿਵੀਜ਼ਨ ਲਈ ਹੈ। ਕਹਿੰਦੇ ਬਸ। ਮੈਂ ਕਿਹਾ ਜਦੋਂ ਪੜ੍ਹਨਾ ਨਹੀਂ ਤਾਂ ਥਰਡ ਡਿਵੀਜ਼ਨ ਹੀ ਆਉ, ਸਕਾਲਰਸ਼ਿਪ ਥੋੜ੍ਹਾ ਆਉਣਾ ਹੈ। ਕਹਿੰਦੇ ਬਸ ਆਪਾਂ ਤਾਂ ਨਾਮ ਹੀ ਜਪਣਾ ਹੈ, ਚਲੋ ਚੱਲੀਏ ਭੇਵੇ। ਜਾ ਕੇ ਬੈਠੇ, ਬੜਾ ਔਖਾ ਸਮਾਂ ਜ਼ਿੰਦਗੀ ਦਾ ਕੱਟਿਆ। ਬਾਬਾ ਜੀ ਨੇ ਆਪਣੇ ਹੱਥੀਂ ਹਲ ਵਾਹੇ, ਹੱਥੀਂ ਟਰੈਕਟਰ ਚਲਾਏ, ਹੱਥੀਂ ਪਾਣੀ ਲਾਏ, ਬੜੀ ਘਾਲਣਾ ਕੀਤੀ। ਸਮਾਂ ਆਇਆ, ਗੁਜ਼ਾਰਾ ਨਹੀਂ ਸੀ ਹੁੰਦਾ, ਪ੍ਰਸ਼ਾਦੇ ਦਾ ਵੀ ਔਖਾ ਸਮਾਂ ਸੀਗਾ। ਖੈਰ ਮੈਂ ਕਿਹਾ ਬਾਬਾ ਜੀ ਤੁਸੀਂ ਕੀਰਤਨ ਕਰੋ। ਖੈਰ ਜੀ ਸਾਈਕਲ 'ਤੇ ਜਾ ਸਾਈਕਲ 'ਤੇ ਜਾ ਜਾ ਕੇ ਬਾਬਾ ਜੀ ਕੀਰਤਨ ਕਰਦੇ ਸੀ। ਫਿਰ ਸਮਾਂ ਆਇਆ ਰੇਹੜੀਆਂ 'ਤੇ ਜਾਣਾ, ਗੱਡੀਆਂ 'ਤੇ ਜਾਣਾ, ਥੋੜ੍ਹੀ ਸੰਗਤ ਜਾਣ ਲੱਗ ਗਈ, ਫਿਰ ਟਰੈਕਟਰ ਟਰਾਲੀਆਂ 'ਤੇ ਜਾਣਾ। ਬਾਬਾ ਜੀ ਨੇ ਆਪਣੇ ਹੱਥੀਂ ਟਰੈਕਟਰ ਚਲਾਏ, ਆਪਣੇ ਹੱਥੀਂ ਹਲ ਵਾਹ ਵਾਹ ਕੇ, ਆਪਣੇ ਹੱਥੀਂ ਕਣਕਾਂ ਵੱਢਣੀਆਂ, ਉਹਨੂੰ ਗਾਹਣੀਆਂ ਵਾਹਣੀਆਂ ਤਾਂ ਲੰਗਰ ਚਲਾਉਣਾ। ਸੋ ਬਹੁਤ ਹ- ਉਹਨਾਂ ਦੀ ਇੰਨੀ ਸਖਤ ਕਮਾਈ, ਮਿਹਰ ਕੀਤੀ, ਲੱਖਾਂ ਪ੍ਰਾਣੀਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ। ਸਾਰੀ ਜ਼ਿੰਦਗੀ ਬਾਬਾ ਜੀ ਨੇ ਮਿਹਨਤ ਹੀ ਕੀਤੀ ਹੈ, ਆਪਣਾ ਸਰੀਰ ਨਹੀਂ ਵੇਖਿਆ। ਸਾਡਾ ਰੋਜ਼ ਦਾ ਅੰਮ੍ਰਿਤ ਵੇਲਾ ਚਾਲੀ ਬਿਆਲੀ ਸਾਲ ਅੰਮ੍ਰਿਤ ਵੇਲਾ ਇਕੱਠਿਆਂ ਦਾ ਹੀ ਹੁੰਦਾ ਸੀਗਾ। ਫਿਰ ਬਾਬਾ ਜੀ ਦਾ ਸਰੀਰ ਢਿੱਲਾ ਰਹਿਣ ਲੱਗ ਗਿਆ। ਸੋ ਜਿੰਨਾ ਜਿਸ ਤਰ੍ਹਾਂ ਪਰਮੇਸ਼ਰ ਨੂੰ ਸੀ ਮਨਜ਼ੂਰ ਸੀ, ਉਹ ਤਾਂ ਪਰਮੇਸ਼ਰ ਹੀ ਜਾਣਦਾ ਹੈ। ਸੋ ਸਾਧ ਸੰਗਤ ਦੀ ਭਜਨ ਕਰਿਆ ਕਰੋ। ਇੰਨਾ ਕੁਛ ਹੁੰਦੇ ਹੋਏ, ਇੰਨੀ ਮਿਹਨਤ ਕਰਦੇ ਹੋਏ ਬਾਬਾ ਜੀ ਫਿਰ ਵੀ ਨਿਰਲੇਪ ਸੀ। ਜਿਸ ਤਰ੍ਹਾਂ ਮੁਰਗਾਬੀ ਪਾਣੀ ਵਿੱਚ ਰਹਿੰਦੀ ਹੈ ਸਾਰਾ ਦਿਨ, ਪਰ ਉਹ ਪਾਣੀ ਉੱਤੇ ਸਪਰਸ਼ ਨਹੀਂ ਕਰਦਾ। ਕਮਲ ਦਾ ਫੁੱਲ ਸਾਰਾ ਦਿਨ ਚੌਵੀ ਘੰਟੇ ਪਾਣੀ 'ਚ ਰਹਿੰਦਾ ਹੈ, ਸਪਰਸ਼ ਨਹੀਂ ਕਰਦਾ। ਇਸ ਤਰ੍ਹਾਂ ਹੀ ਬਾਬਾ ਜੀ ਇਸ ਚੀਜ਼ ਤੋਂ ਨਿਰਲੇਪ ਸੀ। ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ।
ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ।
ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ।
ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ।
ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ।
ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ। ਮਾਇਆ ਵਿੱਚ ਉਦਾਸੀ ਗੁਰਮੁਖ ਪਿਆਰਾ, ਗੁਰਮੁਖ ਪਿਆਰਾ।
ਜਿਵੇਂ ਰਾਜਾ ਜਨਕ ਜੀ ਮਾਇਆ ਵਿੱਚ ਹੁੰਦੇ ਹੋਏ ਰਾਜ ਭਾਗ ਕਰਦੇ ਹੋਏ, ਰਾਜੇ ਰਾਣੀਆਂ ਸਭ ਕੁਛ ਮਹਿਲ ਹੁੰਦੇ ਹੋਏ ਨਿਰਲੇਪ ਸੀ, ਇਸ ਤਰ੍ਹਾਂ ਹੀ ਬਾਬਾ ਜੀ ਸੰਗਤਾਂ ਨੂੰ ਮਿਲਣਾ, ਸੰਗਤਾਂ ਦਾ ਭਲਾ ਕਰਨਾ, ਕੀਰਤਨ ਕਰਨਾ, ਰੋਜ਼ ਦੇ ਕਦੀ ਕਦੀ ਪੰਜ ਪੰਜ ਕੀਰਤਨ ਵੀ ਕਰਨੇ, ਸੇਵਾ ਵੀ ਕਰਨੀ, ਕਦੀ ਕਦੀ ਅੱਠ ਅੱਠ ਦਸ ਦਸ ਘੰਟੇ ਖੇਤਾਂ ਵਿੱਚ ਵੀ ਬੈਠੇ ਰਹਿਣਾ। ਕਦੀ ਕਦੀ ਬਾਬਾ ਜੀ ਨੇ ਮੋਟਰਾਂ ਵੀ ਆਪ ਚਲਾਉਣੀਆਂ ਪਾਣੀ ਦੀਆਂ, ਨਹੀਂ ਕੋਈ ਸੇਵਾਦਾਰ ਹੁੰਦਾ, ਪਰ ਇੰਨਾ ਕੁਛ ਕਰਦੇ ਹੋਏ ਨਿਰਲੇਪ ਸੀਗੇ। ਉਹ ਤਾਂ ਆ ਹੁਣ ਵੀ ਆਉਂਦੇ ਜਾਂਦੇ ਨੇ। ਆਵੇ ਜਾਵੇ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ। ਆਵੇ ਜਾਵੇ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ।
ਆਵੇ ਜਾਵੇ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ, ਆਵੇ ਜਾਏ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ।
ਆਵੇ ਜਾਵੇ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ। ਆਵੇ ਜਾਵੇ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ।
ਆਵੇ ਜਾਏ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ। ਆਵੇ ਜਾਏ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ।
ਆਵੇ ਜਾਵੇ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ। ਆਵੇ ਜਾਵੇ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ।
ਆਵੇ ਜਾਵੇ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ। ਆਵੇ ਜਾਏ ਨਿਸੰਗ ਮਿੱਤਰ ਪਿਆਰਾ, ਮਿੱਤਰ ਪਿਆਰਾ।
ਬਾਬਾ ਜੀ ਤਾਂ ਉਸ ਮੰਜ਼ਿਲ ਤੇ ਪਹੁੰਚ ਚੁੱਕੇ ਨੇ ਜਿੱਥੇ ਕੋਈ ਕੋਈ ਮਹਾਤਮਾ ਪਹੁੰਚਦਾ ਹੈ। ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਅਸੀਂ ਰੋਜ਼ ਇਕੱਠੇ ਬਹਿੰਦੇ ਸੀ। ਇੱਕ ਦਿਨ ਮੈਨੂੰ ਕਹਿੰਦੇ ਕਿ ਬਾਬਾ ਜੀ, ਮੈਂ ਦੱਸੋ, ਕਹਿੰਦੇ ਆਪਾਂ ਪਹਿਲਾਂ ਵੀ ਇਕੱਠੇ ਜਨਮਾਂ ਚੋਂ ਆ ਰਹੇ ਹਾਂ, ਐਤਕੀ ਵੀ ਆਏ ਹਾਂ। ਕਹਿੰਦੇ ਅੱਗੋਂ ਜਦੋਂ ਆਪਾਂ ਜਨਮ ਲਵਾਂਗੇ ਅਸੀਂ, ਕਹਿੰਦੇ ਪਰਮੇਸ਼ਰ ਦੇ ਦਰਬਾਰ ਚੋਂ ਐਸੀ ਮਿੱਠੀ ਆਵਾਜ਼ ਲੈ ਕੇ ਆਵਾਂਗੇ, ਜਦੋਂ ਕੀਰਤਨ ਕਰਿਆ ਕਰਾਂਗੇ ਨਾ ਅਸੀਂ, ਜਿਹੜੀ ਸੰਗਤ ਸੁਣਿਆ ਕਰੇਗੀ ਸਮਾਧੀਆਂ ਲੱਗ ਜਾਇਆ ਕਰਨਗੀਆਂ। ਇਹ ਜਿਹਾ ਸਮਾਂ ਬਾਬਾ ਜੀ ਨੇ ਮੇਰੇ ਨਾਲ ਵਿਚਾਰ ਕੀਤੀ। ਉਸ ਤੋਂ ਬਾਅਦ ਦੋ ਕੁ ਸਾਲ ਪਹਿਲਾਂ ਮੈਨੂੰ ਕਹਿੰਦੇ, ਭਾਈ ਦੇਖੋ ਹੁਣ ਮੇਰਾ ਸਮਾਂ ਆ ਗਿਆ ਹੈ, ਕੁਝ ਸਮੇਂ ਤੋਂ ਬਾਅਦ ਅਸੀਂ ਚਲੇ ਜਾਣਾ ਹੈ, ਸਾਰੇ ਕੰਮ ਕਾਜ ਗੁਰਦੁਆਰਾ ਸਾਹਿਬ ਜੋ ਵੀ ਕਾਰਜ ਪੂਰੇ ਕਰਕੇ ਉਸ ਤੋਂ ਬਾਅਦ ਆਉਣਾ। ਸੋ ਸਾਧ ਸੰਗਤ ਜੀ, ਭਜਨ ਕਰਿਆ ਕਰੋ, ਨਾਮ ਜਪਿਆ ਕਰੋ। ਜੋ ਜੋ ਬਚਨ ਬਾਬਾ ਜੀ ਨੇ ਆਪ ਜੀ ਨੂੰ ਕਿਹਾ ਉਹ ਬਚਨਾਂ 'ਤੇ ਪਹਿਰਾ ਦਿਓ, ਤੁਹਾਡਾ ਭਲਾ ਹੋ ਜਾਏਗਾ। ਅਗਰ ਕਿਸੇ ਸੰਗਤਾਂ ਨਾਲ ਬਚਨ ਨਹੀਂ ਹੋਏ, ਜੋ ਵੀ ਉਹਨਾਂ ਨੇ ਕੀਰਤਨ ਦੇ ਵਿੱਚ ਬਚਨ ਕੀਤੇ ਨੇ, ਤੁਸੀਂ ਉਹੀ ਮੰਨ ਲਓ, ਸਮਝ ਲਓ ਉਹਨੇ ਤੁਹਾਨੂੰ ਉਹ ਬਚਨ ਦਿੱਤਾ ਹੈ। ਅੱਜ ਕਿੰਨੀ ਸੰਗਤ ਉਹਨਾਂ ਦੇ ਤੇ ਪਿਆਰ ਦੇ ਵਿੱਚ ਆਈ ਹੈ, ਇਹਦਾ ਮਤਲਬ ਉਹ ਤੁਹਾਡੇ ਕੋਲੇ ਨੇ, ਜਦੋਂ ਮਰਜ਼ੀ ਆ ਸਕਦੇ ਨੇ, ਜਦੋਂ ਮਰਜ਼ੀ ਜਾ ਸਕਦੇ ਨੇ। ਤੁਸੀਂ ਕਦੀ ਇੱਕ ਵਾਰ ਉਹਨਾਂ ਨੂੰ ਪ੍ਰਤੱਖ ਕੇ ਪ੍ਰਤੱਖ ਕਰਕੇ ਤਾਂ ਵੇਖੋ, ਕਦੀ ਯਾਦ ਕਰਕੇ ਵੇਖੋ, ਤੁਹਾਡੇ ਹਰ ਕਾਜ ਹੁਣ ਵੀ ਪੂਰੇ ਕੋਲ ਹੋਣਗੇ। ਸੋ ਸਾਧ ਸੰਗਤ ਉਹਨਾਂ ਦਾ ਮਿਹਰ ਭਰਿਆ ਹੱਥ ਨੇ। ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਇੱਥੇ ਇੰਨੀ ਕਿਰਪਾ ਹੈ, ਇੰਨੀ ਬਖਸ਼ਿਸ਼ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਜ਼ੂਰ ਵਿੱਚ ਕਹਿ ਰਹੇ ਹਾਂ, ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਇੱਥੋਂ ਦੀ ਸੰਗਤ ਇੰਨੇ ਖੁਸ਼ ਨੇ, ਇੰਨੇ ਖੁਸ਼ ਨੇ, ਹੋਰ ਕਿਤੇ ਨਹੀਂ ਜਿੰਨੇ ਇੱਥੇ ਖੁਸ਼ ਨੇ। ਸੋ ਸਾਧ ਸੰਗਤ ਹੁਣ ਆਪਾਂ ਜਾਪ ਕਰੀਏ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ। ਇੱਕ ਸ਼ਬਦ ਹੋਰ ਪੜ੍ਹਨਾ ਹੈ। ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ। ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ।
ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ। ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ।
ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ। ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ।
ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ। ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ।
ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ। ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ।
ਤੂੰ ਵੀ ਚੱਲਣ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ। ਤੂੰ ਵੀ ਚੱਲਣੇ ਦੀ ਕਰ ਲੈ ਤਿਆਰੀ, ਸੰਗ ਤੇਰਾ ਉੱਠ ਚੱਲਿਆ।
ਸੋ ਸਾਧ ਸੰਗਤ ਜੀ, ਬਾਬਾ ਜੀ ਤੇ ਮੈਂ ਇਕੱਠਿਆਂ ਨੇ ਸੰਤ ਮਹਾਰਾਜ ਨੇ ਜੋ ਭਜਨ ਪਹਿਲੇ ਦਿਨ ਕੀਤਾ ਸੀ ਕਿ ਤੁਸੀਂ ਇਕੱਠਿਆਂ ਨੇ ਰਹਿਣਾ ਹੈ, ਇਕੱਠਿਆਂ ਨੇ ਜ਼ਿੰਦਗੀ ਬਤੀਤ ਕਰਨੀ ਹੈ, ਜੋ ਉਹਨਾਂ ਨੇ ਬਚਨ ਕੀਤਾ ਉਹਨਾਂ ਦੇ ਬਚਨਾਂ ਦੇ ਅਸੀਂ ਫੁੱਲ ਚੜਾ ਰਹੇ ਹਾਂ। ਠੀਕ ਹੈ, ਉਹਨਾਂ ਦਾ ਸਮਾਂ ਪਹਿਲਾਂ ਆ ਗਿਆ। ਇੱਕ ਦਿਨ ਮੈਨੂੰ ਕਹਿੰਦੇ ਸੀ ਆਪਾਂ ਇਕੱਠੇ ਜ਼ਿੰਦਗੀ ਬਤੀਤ ਕੀਤੀ ਹੈ, ਵੱਧ ਤੋਂ ਵੱਧ ਸੇਵਾ ਕਰ ਲਾ, ਨਾਮ ਜਪ ਲਾ, ਪਤਾ ਨਹੀਂ ਸਮਾਂ ਤੇਰਾ ਪਹਿਲਾਂ ਆਉਣਾ ਹੈ ਜਾਂ ਮੇਰਾ ਆਉਣਾ ਹੈ, ਪਰ ਮੇਰੇ ਮਾੜੇ ਕਰਮ ਪਹਿਲਾਂ ਉਹ ਚਲੇ ਗਏ। ਉਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਇੱਕ ਸ਼ਬਦ ਹੈ, ਬਹੁਤ ਹੀ ਪਿਆਰੇ ਮਹਾਂਪੁਰਖ ਬੈਠੇ ਨੇ, ਕੀਰਤਨ ਕਰਦੇ ਨੇ। ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਯੋਧ, ਬਾਝ ਪਿਆਰੇ ਆਪਣੇ ਬਿਰਹੀ ਨਾ ਤਿਰੋਧ। ਜਿੱਥੇ ਦਿਲ ਜੁੜਿਆ ਹੋਵੇ, ਜਿੱਥੇ ਆਤਮਾ ਜੁੜੀ ਹੋਵੇ, ਉਹਦਾ ਵਿਛੋੜਾ ਸਹਿਣਾ ਬਹੁਤ ਔਖਾ ਹੁੰਦਾ। ਸੋ ਮਹਾਂਪੁਰਖ ਬਚਨ ਕਰਦੇ ਕਰਦੇ ਭਾਵੁਕ ਹੋ ਗਏ। ਸੋ ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣੀ ਜੀਵਨ ਦੇ ਕਮਾਏ ਹੋਏ ਬਚਨਾਂ ਵਿੱਚੋਂ ਆਪ ਜੀ ਨਾਲ ਸਾਂਝ ਪਾਈ। ਹੁਣ ਸਾਡੇ ਪਾਸ ਬਹੁਤ ਹੀ ਸਤਿਕਾਰਯੋਗ ਸਾਡੇ ਭੇਵੇ ਦੇ ਇਲਾਕੇ ਦੀ ਸ਼ਾਨ ਸੰਤ ਬਾਬਾ ਗੁਰਵਿੰਦਰ ਸਿੰਘ ਜੀ ਮੰਡੀ ਵਾਲੇ ਪਹੁੰਚੇ ਨੇ। ਉਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਨਿਰੰਜਣ ਸਿੰਘ ਜੀ ਜਵੱਦੀ ਟਕਸਾਲ ਵਾਲੇ, ਉਹਨਾਂ ਨੇ ਹਾਜ਼ਰੀ ਭਰਨੀ ਹੈ। ਉਹਨਾਂ ਤੋਂ ਬਾਅਦ ਪੰਥ ਦੇ ਪ੍ਰਸਿੱਧ ਕੀਰਤਨੀ ਜਥਾ ਭਾਈ ਦਵਿੰਦਰ ਸਿੰਘ ਜੀ ਸੋਢੀ, ਉਹਨਾਂ ਨੇ ਹਾਜ਼ਰੀ ਭਰ।